ਪਿਛਲੇ ਕਈ ਦਿਨਾਂ ਤੋਂ ਪੈ ਰਹੀ ਗਹਿਰੀ ਧੁੰਦ ਅਤੇ ਕੋਹਰੇ ਦੇ ਕਾਰਨ ਆਮ ਜਨਜੀਵਨ ਕਾਫੀ ਪ੍ਰਭਾਵਿਤ ਦੇਖਣ ਨੂੰ ਮਿਲ ਰਿਹਾ ਹੈ। ਸੜਕਾਂ ਤੇ ਰੋਜ਼ਮੱਰਾ ਦੀ ਤਰ੍ਹਾਂ ਵੀ ਜੋ ਵਾਹਨਾਂ ਦੀ ਗਿਣਤੀ ਹੈ, ਇਸ ਤੇ ਵੀ ਅਸਰ ਦੇਖਣ ਨੂੰ ਮਿਲ ਰਿਹਾ ਹੈ ਤੇ ਕਈ ਦਿਨਾਂ ਤੋਂ ਜੋ ਕੋਹਰਾ ਪੈ ਰਿਹਾ ਹੈ, ਇਸ ਨਾਲ ਲੋਕਾਂ ਦੇ ਵਿੱਚ ਵੀ ਕਾਫੀ ਅਸਰ ਦੇਖਣ ਨੂੰ ਮਿਲ ਰਿਹਾ ਹੈ। ਤੁਸੀਂ ਦੇਖ ਸਕਦੇ ਹੋ, ਅਸੀਂ ਖੜੇ ਹਾਂ ਸਰਹੰਦ ਜੀਟੀ ਰੋਡ ਸ਼ੇਰਸ਼ਾਹ ਸੂਰੀ ਮਾਰਗ ਅਤੇ ਸਰ- ਸਰਹੰਦ ਪਟਿਆਲਾ ਰੋਡ ਤੇ, ਜਿੱਥੇ ਵਾਹਨ ਗੁਜ਼ਰ ਰਹੇ ਹਨ, ਪਰੰਤੂ ਕਿਤੇ ਨਾ ਕਿਤੇ ਗਿਣਤੀ ਜ਼ਰੂਰ ਘੱਟ ਦੇਖਣ ਨੂੰ ਮਿਲ ਰਹੀ ਹੈ। ਵਾਹਨਾਂ ਦੇ ਉੱਤੇ ਜੋ ਪਬਲਿਕ ਗੁਜ਼ਰ ਰਹੀ ਹੈ, ਕਿਤੇ ਨਾ ਕਿਤੇ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਾਂਗ ਘੱਟ ਜ਼ਰੂਰ ਦੇਖਣ ਨੂੰ ਮਿਲਦੀ ਹੈ। ਤੇ ਨਾਲ ਹੀ ਤੁਸੀਂ ਦੇਖ ਸਕਦੇ ਹੋ, ਅ, ਜੋ ਟ੍ਰੈਫਿਕ ਵਿਭਾਗ ਦੇ ਮੁਲਾਜ਼ਮ ਨੇ, ਇਹਨਾਂ ਦੇ ਵੱਲੋਂ ਗੱਡੀਆਂ ਤੇ ਰਿਫਲੈਕਟਰ ਵੀ ਲਗਾਏ ਜਾ ਰਹੇ ਹਨ ਤੇ ਰਿਫਲੈਕਟਰ ਲਗਾਉਣ ਦੇ ਨਾਲ ਕਿਤੇ ਨਾ ਕਿਤੇ ਜ਼ਰੂਰ ਜੋ ਅੱਗੇ ਗੱਡੀ ਚੱਲਦੀ ਹੈ, ਉਸ ਦਾ ਪਤਾ ਲੱਗਦਾ ਰਹਿੰਦਾ ਕਿ ਗੱਡੀ ਅੱਗੇ ਹੈ, ਕਿਉਂਕਿ ਲਾਈਟਾਂ ਪੈਣ ਨਾਲ ਚਮਕ ਜਾਂਦੀ ਹੈ ਤੇ ਚਮਕ ਦੇ ਨਾਲ ਰਿਫਲੈਕਟਰ ਚਮਕਦੇ ਹਨ, ਜਿਸ ਨਾਲ ਜ਼ਰੂਰ ਇਸ ਤੇ ਅਸਰ ਦੇਖਣ ਨੂੰ ਮਿਲਦਾ ਹੈ।
ਆ ਬੰਦਾ ਬਰਦੇਵ ਕਰੀ ਯਾਰ, ਇਹਨੂੰ ਖੋਲੀ ਮਾੜਾ ਜਿਹਾ। ਦੂਜੇ ਨੰਬਰ ਦਾ
ਤੇ ਗੱਲਬਾਤ ਵੀ ਕਰਾਂਗੇ ਮੁਲਾਜ਼ਮ ਨਾਲ।
ਸਿੱਧੇ ਲਾ ਦੋ।
ਹਾਂਜੀ ਭਾਜੀ, ਪਬਲਿਕ ਨੂੰ ਕਿਵੇਂ ਅਵੇਅਰ ਕੀਤਾ ਜਾ ਰਿਹਾ, ਕਿਉਂਕਿ ਗਹਿਰੀ ਧੁੰਦ ਦਾ ਅਸਰ ਦੇਖਣ ਨੂੰ ਮਿਲ ਰਿਹਾ?
ਪਬਲਿਕ ਨੂੰ ਜੀ ਅਸੀਂ ਇਹ ਰਿਫਲੈਕਟਰ ਲਾ ਕੇ ਉਹਨਾਂ ਨੂੰ ਅਵੇਅਰ ਕਰ ਰਹੇ ਹਾਂ ਵੀ ਰਿਫਲੈਕਟਰ ਦਾ ਮਕਸਦ ਇਹੀ ਹੈਗਾ ਵੀ ਜਿਹੜੀ ਪਿੱਛੋਂ ਵੀ ਗੱਡੀ ਜਦੋਂ ਆਉਂਦੀ ਹੈਗੀ ਆ ਤੇ ਅੱਗੇ ਆਪਣੇ ਅੱਗੇ ਜਾਂਦੀ ਹੋਈ ਗੱਡੀ ਨੂੰ ਰਿਫਲੈਕਟਰ ਜਾਂ ਉਹਦੇ ਲਾਈਟ ਪੈਣ ਨਾਲ ਰਿਫਲੈਕਟਰ ਚਮਕਦੇ ਨੇ ਧੁੰਦ ਦੇ ਵਿੱਚ, ਤਾਂ ਉਹ ਕਾਫੀ ਜ਼ਿਆਦਾ ਉਹਦਾ ਬੈਨੀਫਿਟ ਮਿਲਦਾ। ਪਿਛਲੇ ਡਰਾਈਵਰ ਨੂੰ ਪਤਾ ਲੱਗ ਜਾਂਦਾ ਵੀ ਅੱਗੇ ਗੱਡੀ ਜਾ ਰਹੀ ਹੈ, ਇਸ ਕਰਕੇ ਉਹ ਗੱਡੀ ਦੇ ਸਪੀਡ ਤੇ ਕੰਟਰੋਲ ਕਰਦਾ ਹੈਗਾ।
ਅੱਛਾ, ਇਹ ਕਿੰਨਾ ਕੁ ਅਸਰ ਮਿਲ ਰਿਹਾ ਸੜਕਾਂ ਦੇ ਵਿੱਚ, ਕਿਉਂਕਿ ਆਵਾਜਾਈ ਤਾਂ ਤਕਰੀਬਨ ਅ, ਦੇਖਣ ਨੂੰ ਮਿਲਦੀ ਹੈ, ਪ੍ਰਭਾਵ ਪ੍ਰਭਾਵ ਕਿੰਨਾ ਕੁ ਹੈ ਧੁੰਦ ਤੇ ਕੋਹਰੇ ਦਾ ਦੇਖਣ ਨੂੰ ਸੜਕਾਂ ਤੇ?
ਸੜਕਾਂ ਤੇ ਇੱਦਾਂ ਜੀ, ਕੰਮ ਤਾਂ ਦੇਖੋ ਹਰ ਇੱਕ ਦਾ ਡੇ ਪਰ ਡੇ, ਹਰ ਇੱਕ ਦਾ ਡੇਲੀ ਜ਼ਿੰਦਗੀ ਦੇ ਵਿੱਚ ਆਪਾਂ ਨੂੰ ਪੈਂਦੇ ਹੀ ਹੈਗੇ ਨੇ ਜੀ, ਪਰ ਫਿਰ ਵੀ ਅੱਗੇ ਨਾਲੋਂ ਥੋੜ੍ਹਾ ਜਿਹਾ, ਬਾਹਲਾ ਜ਼ਿਆਦਾ ਨਹੀਂ, ਕੁਛ ਫਰਕ ਸੰਘਣੀ ਧੁੰਦ ਦੇ ਕਾਰਨ ਫਰਕ ਪੈਂਦਾ ਹੀ ਹੈ ਠੰਡ ਦੇ ਵਿੱਚ। ਕੁਝ ਲੋਕ ਨੂੰ ਮੈਂ ਅਪੀਲ ਵੀ ਕਰਦਾ ਵੀ ਤੁਸੀਂ ਬਿਨਾਂ ਕੰਮ ਤੋਂ ਘਰੋਂ ਨਾ ਨਿਕਲੋ ਜੀ। ਜੇਕਰ ਕੋਈ ਜ਼ਰੂਰੀ ਕੰਮ ਕਾਰ ਹੈਗਾ ਤਾਂ ਫਿਰ ਵੀ ਪੂਰੀ ਸਾਵਧਾਨੀ ਨਾਲ ਗੱਡੀ ਚਲਾਓ, ਤਾਂ ਜੋ ਸੰਘਣੀ ਧੁੰਦ ਦੇ ਵਿੱਚ ਕੋਈ ਆਪਾਂ ਨੂੰ ਭਿਆਨਕ ਹਾਦਸਾ ਨੂੰ ਸੱਦਾ ਨਾ ਦੇ ਸਕੇ।
ਸੋ ਪਬਲਿਕ ਨੂੰ ਅਪੀਲ ਵੀ ਕੀਤੀ ਜਾ ਰਹੀ ਹੈ ਕਿ ਡਰਾਈਵਰ ਭਾਈਚਾਰੇ ਨਾਲ ਗੱਲ ਕਰਦੇ ਹਾਂ। ਅੱਛਾ, ਤੁਸੀਂ ਕਿੱਥੇ ਜਾ ਰਹੇ ਸੀਗੇ?
ਅਸੀਂ ਪਟਿਆਲੇ ਜਾ ਰਹੇ ਸੀਗੇ ਜੀ।
ਭਾਈ, ਅ, ਧੁੰਦ ਦਾ ਅਸਰ, ਗਹਿਰੀ ਧੁੰਦ ਪੈਣੀ ਕਈ ਦਿਨਾਂ ਤੋਂ ਦੇਖਣ ਨੂੰ ਮਿਲ ਰਹੀ ਹੈ, ਠੀਕ ਹੈ ਜੀ, ਤੇ ਇਹੋ ਜਿਹੇ ਦੇ ਵਿੱਚ ਤੁਸੀਂ ਆਪਣੇ ਵੱਲੋਂ ਕੀ ਸਾਵਧਾਨੀਆਂ ਵਰਤਦੇ ਹੋ?
ਅਸੀਂ ਵੀਰ ਜੀ ਆਪਣਾ ਪੂਰੀ ਧਿਆਨ ਨਾਲ ਜੀ, ਗੌਰ ਨਾਲ ਗੱਡੀ ਚਲਾਉਂਦੇ ਹਾਂ ਜੀ, ਲਾਈਟਾਂ ਲਾ ਕੇ ਪੂਰਾ ਆਪਣਾ ਜਿੰਨਾ ਕੁ ਹੋ ਸਕੇ ਜੀ ਬਚਾਅ ਨਾਲ ਗੱਡੀ ਚਲਾਉਂਦੇ, ਹੌਲੀ ਚਲਾਉਂਦੇ ਹਾਂ ਜੀ ਗੱਡੀ।
ਹੂੰ ਹੂੰ
ਹਾਂਜੀ, ਲਾਈਟਾਂ ਲਾ ਕੇ, ਪਾਰਕਿੰਗ ਲਾਈਟਾਂ ਲਾ ਕੇ ਗੱਡੀ, ਇੰਡੀਕੇਟਰ, ਜੇ ਕਿਤੇ ਰੋਡ 'ਤੇ ਖੜ੍ਹੀ ਕਰਨੀ ਆ ਤਾਂ ਥੱਲੇ ਲਾਹ ਕੇ ਸਾਈਡ 'ਤੇ ਕਰੀ ਦੀ ਹੈ ਜੀ।
ਹੂੰ ਤੇ ਆਮ ਪ੍ਰਭਾਵ ਤਾਂ ਜ਼ਰੂਰ ਦੇਖਣ ਨੂੰ ਮਿਲ ਰਿਹਾ ਕੋਹਰੇ ਦਾ, ਕਿਉਂਕਿ ਠੰਡ ਵਧਣ ਨਾਲ ਕਿਤੇ ਨਾ ਕਿਤੇ ਅਸਰ ਜ਼ਰੂਰ ਪੈਂਦਾ ਹੈ।
ਹਾਂਜੀ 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 ਉਹ ਤਾਂ ਪੈ ਰਿਹਾ ਜੀ, ਬਹੁਤ ਅਸਰ ਪੈ ਰਿਹਾ ਜੀ।
ਹੂੰ
ਹਾਂਜੀ, ਐਕਸੀਡੈਂਟ ਬਹੁਤ ਹੋ ਰਹੇ ਨੇ ਜੀ ਧੁੰਦ ਕਾਰਨ ਜੀ।
ਹੂੰ ਸੋ ਪਬਲਿਕ ਕਿਤੇ ਨਾ ਕਿਤੇ ਖੁਦ ਵੀ ਅਵੇਅਰ ਹੋ ਚੁੱਕੀ ਹੈ ਤੇ ਲੋਕਾਂ ਨੂੰ ਵੀ ਅਪੀਲ ਕਰ ਰਹੀ ਹੈ ਕਿ ਸੜਕਾਂ ਤੇ ਡਿਸਟੈਂਸ ਬਣਾ ਕੇ ਰੱਖਿਆ ਜਾਵੇ।
ਹਾਂਜੀ।
ਤੇ ਫਿਲਹਾਲ ਪਬਲਿਕ ਨੂੰ ਇਹੀ ਅਪੀਲ ਹੈ ਲੋਕਾਂ ਦੀ ਕਿ ਸੜਕਾਂ ਤੇ ਆਵਾਜਾਈ ਤੇ ਆਉਣ ਜਾਣ ਸਮੇਂ ਸੁਚੇਤ ਰਿਹਾ ਜਾਵੇ, ਡਿਸਟੈਂਸ ਬਣਾ ਕੇ ਰੱਖੇ ਜਾਣ, ਲਾਈਟਾਂ ਜਲਾ ਕੇ ਰੱਖੀਆਂ ਜਾਣ, ਰਿਫਲੈਕਟਰ ਦੀ ਵਰਤੋਂ ਕੀਤੀ ਜਾਵੇ ਤੇ ਨਾਲ ਦੀ ਨਾਲ ਲੋਕਾਂ ਦੀ ਜੋ ਜਾਨ ਮਾਲ ਦੀ ਸੁਰੱਖਿਆ ਦੇ ਵਿੱਚ ਆਪਣਾ ਵੱਲੋਂ ਬਣਦਾ ਯੋਗਦਾਨ ਪਾਇਆ ਜਾਵੇ। ਜਗਦੇਵ ਸਿੰਘ, ਫਤਿਹਗੜ੍ਹ ਸਾਹਿਬ।